ਉਦਾਸੀਨ ਦੇਹਰਾ ਮਾਤਾ ਪੰਜਾਬ ਕੌਰ ਜੀ ਪਿੰਡ ਨੰਗਲ ਅੰਬੀਆਂ ਵਿਖੇ ਸਮੂਹ ਢੰਡੋਵਾਲ ਦੀ ਸੰਗਤ ਵੱਲੋਂ ਧਾਰਮਿਕ ਦੀਵਾਨ ਅਤੇ ਲੰਗਰ ਲਗਾਏ। ਸਭ ਤੋਂ ਪਹਿਲਾਂ ਖੇਡਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਪੱਤਰਕਾਰ ਹਰਪਾਲ ਸਿੰਘ ਜੱਜ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕਿ ਮਾਤਾ ਪੰਜਾਬ ਕੌਰ ਜੀ ਦਾ ਹਰ ਸਾਲ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ, ਇਹ ਬੜੀ ਸ਼ਰਧਾ ਦੇ ਨਾਲ ਨੰਗਲ ਅੰਬੀਆਂ ਔਰ ਢੰਡੋਵਾਲ ਦੀ ਸੰਗਤ ਇਹ ਸਥਾਨ ਨੰਗਲ ਅੰਬੀਆਂ ਦੇ ਵਿੱਚ ਹੋਇਆ ਤੇ ਢੰਡੋਵਾਲ ਦੇ ਨਗਰ ਦੇ ਸਾਡੇ ਕੁਝ ਦਾਨੀ ਸੱਜਣਾ ਨੇ ਇਹ ਸੋਲਾਂ ਕਿੱਲੇ ਜ਼ਮੀਨ ਇਸ ਗੁਰਦੁਆਰੇ ਨੂੰ ਦਾਨ ਕੀਤੀ ਸੀ। ਸੋ ਇਸ ਕਰਕੇ ਸਾਡਾ ਇਹ ਜਿਹੜਾ ਗੁਰਦੁਆਰਾ ਮਾਤਾ ਪੰਜਾਬ ਕੌਰ ਜੀ ਦਾ, ਇਹ ਢੰਡੋਵਾਲ ਤੇ ਨੰਗਲ ਅੰਬੀਆਂ ਦਾ ਇਕੱਠਾ ਹੀ ਜੋੜਿਆ ਜਾਂਦਾ। ਸੋ ਇਸ ਕਰਕੇ ਦੋਵਾਂ ਪਿੰਡਾਂ ਵੱਲੋਂ ਬੜੀ ਸ਼ਰਧਾ ਦੇ ਨਾਲ ਹਰ ਸਾਲ ਜੋੜ ਮੇਲਾ ਮਨਾਇਆ ਜਾਂਦਾ ਔਰ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਸਮੁੱਚੀ ਬਹੁਤ ਸ਼ਰਧਾ ਭਾਵਨਾ ਦੇ ਨਾਲ ਔਰ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਜੋੜ ਮੇਲਾ ਮਨਾਉਂਦੇ ਆ। ਸੋ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸਾਡੇ ਇਸ ਨਗਰ ਦੀ ਪੰਚਾਇਤ ਔਰ ਨਗਰ ਨਿਵਾਸੀ ਔਰ ਗੁਰਦੁਆਰਾ ਪ- ਪ੍ਰਬੰਧਕ ਕਮੇਟੀ ਔਰ ਸਾਰੇ ਜੋ ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ ਐਨ ਆਰ I ਵੀਰ ਇਸੇ ਤਰ੍ਹਾਂ ਸ਼ਰਧਾ ਦੇ ਨਾਲ ਹਰ ਸਾਲ ਮਨਾਉਣ ਦਾ ਹੋਰ ਵੀਰਾਂ ਨੂੰ ਬਲ ਬਖਸ਼ੇ। ਵਾਸਤੇ ਦੀਵਾਨ ਲਗਾਇਆ ਜਾਂਦਾ ਔਰ ਗੁਰੂ ਕਾ ਲੰਗਰ ਟੁੱਟ ਚਲਾਇਆ ਜਾਂਦਾ ਔਰ ਹੋਰ ਵੀ ਕਿਸੇ ਤਰ੍ਹਾਂ ਦੀ ਸੰਗਤ ਦਾ ਕੋਈ ਰਹਿਣ ਸਹਿਣ ਦਾ ਵੀ ਹੋਵੇ ਤਾਂ ਉਹ ਵੀ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਰੇਂਜ ਕੀਤਾ ਜਾਂਦਾ।
ਉਹ ਬਾਬਾ ਸੀ ਪੰਜਾਬ ਕੌਰ ਕਹਿੰਦੀ ਆ ਮਾਇਆ, ਉਹ ਜਿਸਨੇ ਕੀਤੇ ਹੋਈਆ ਇਹ ਨੇਕ ਕਮਾਇਆ ਹਾਰੇ ਮਾਇਆ।
ਓ ਜੱਜ ਨੇ ਕੀਤੀਆਂ ਸੋਹਣੀਆਂ, ਜਿਸ ਨੇ ਕੀਤੀਆਂ ਸੋਹਣੀਆਂ ਇਹ ਨੇਕ ਗਾਈਆਂ, ਕਰਮਜੀਤ ਪੁਰੀ ਫਕਰਾ ਲਗਵਾਰਾ ਗਾਈਆਂ, ਹਾਜ ਗਾਈਆਂ।
ਧੰਨ ਮਾਤਾ ਪੰਜਾਬ ਕੌਰ ਜੀ, ਜਿਨ੍ਹਾਂ ਦੇ ਪਾਵਨ ਪਵਿੱਤਰ ਦਿਹਾੜੇ ਤੇ ਪਹੁੰਚੇ ਹੋ, ਸਾਰੀਆਂ ਸੰਗਤਾਂ ਦਾ ਧੰਨਵਾਦ। ਸੋ ਜਿੱਥੇ ਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ, ਗੁਰੂ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ ਹੈ, ਉੱਥੇ ਮੇਰੇ ਸਾਊਂਡ ਵਾਲੇ ਵੀਰ ਦਾ ਧੰਨਵਾਦ ਹੈ। ਬਹੁਤ ਸੋਹਣੀ ਸਾਊਂਡ ਚਲਾਈ ਹੈ, ਧੰਨਵਾਦ ਹੈ। ਕਿਉਂਕਿ ਜਦ ਸਾਊਂਡ ਚੰਗੀ ਹੋਵੇ ਤੇ ਬੁਲਾਰੇ ਦੀ ਵੀ ਆਵਾਜ਼ ਚੰਗੀ ਹੋ ਜਾਂਦੀ ਹੈ, ਕਿਉਂਕਿ ਬੁਲਾਰੇ ਵੀ ਸਾਊਂਡ ਦੇ ਨਾਲ ਹੀ ਚੱਲਦੇ ਨੇ। ਕਿਉਂਕਿ ਹੁਣ ਪਹਿਲੇ ਵਾਲੇ ਤੇ ਉਹ ਨਾ ਅਸੀਂ ਢਾਡੇ ਆ ਦਾਸ ਨੂੰ ਨਵਾਜਿਆ, ਕਿਉਂਕਿ ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਮੇਰੇ ਵੀਰ ਸਾਡੇ ਸਤਿਕਾਰਯੋਗ ਬਲਦੇਵ ਸਿੰਘ ਚੱਠਾ ਸਾਹਿਬ, ਉਹਨਾਂ ਨੂੰ ਅਸੀਂ ਫਿਰ ਯਾਦ ਕਰਦੇ ਹਾਂ। ਸੋ ਪੰਜਾਬ ਦੇ ਪੰਜਾਬ ਦੀਆਂ ਬਾਤਾਂ ਪਾ ਸਕੀਏ। ਸੋ ਧੰਨਵਾਦੀ ਹਾਂ ਸਕੱਤਰ ਸਾਹਿਬ ਅਤੇ ਹੈੱਡ ਗ੍ਰੰਥੀ ਭਾਈ ਗੁਰਮੀਤ ਸਿੰਘ ਜੀ, ਕਿਉਂਕਿ ਚੰਗੇ ਬੁਲਾਰੇ ਨੇ, ਸਟੇਜਾਂ ਦੇ ਉੱਤੇ ਜਾ ਕੇ ਹਾਜ਼ਰੀ ਭਰਦੇ। ਰੇਸ਼ਮ ਸਿੰਘ ਜੀ, ਮੇਰੇ ਵੀਰ ਗਿਆਨੀ ਬਲਵੰਤ ਸਿੰਘ ਜੀ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਮੇਰੇ ਮਾਤਾ ਜੀ ਸਾਹਮਣੇ ਬੈਠੇ ਨੇ, ਸੋ ਇਹਨਾਂ ਦੀ ਜੋ ਬੇਨਤੀ ਹੈ ਇਸ ਨੂੰ ਜਰਾ ਸੁਣੀ, ਇਹ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ, ਸੋ ਇਹਨਾਂ ਦੀ ਵੀ ਬੇਨਤੀ ਸੁਣ ਲੈਣੀ। ਦਾਸ ਇਹਨਾਂ ਕੁਛ ਕਹਿੰਦਾ ਖਿਮਾ ਦਾ ਜਾਚਕ ਹੈ ਵੀ ਅੱਜ ਦਿਹਾੜਾ ਖੁਸ਼ੀਆਂ ਵਾਲਾ ਵੀ ਵਿਹੜੇ ਰੌਣਕਾਂ ਜੁੜ।
ਕੁਰਬਾਨ ਜਾਈ ਉਸ ਵੇਲਾ ਸੁਆਮੀ, ਜਿਤ ਤੁਮਰੇ ਦੁਆਰੇ ਆਇਆ, ਜਿਤ ਤੁਮਰੇ ਦੁਆਰੇ ਆਇਆ। ਨਾਨਕ ਕੋ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ, ਸਤਿਗੁਰ ਪੂਰਾ ਪਾਇਆ, ਸਤਿਗੁਰ ਪੂਰਾ ਪਾਇਆ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭਗਤ ਜੁਗਤ ਤੇਰੀ ਸੇਵਾ।
ਭਗਤ ਭਗਤ ਜਗਤ ਤੇਰੀ ਸੇਵਾ।
ਇਹ ਸਨ ਗਿਆਨੀ ਸੰਤੋਖ ਸਿੰਘ ਜੀ। ਹੁਣ ਮੈਂ ਬੇਨਤੀ ਕਰਾਂ ਭਾਈ ਸਕੱਤਰ ਸਿੰਘ ਬਾਹਲ, ਸ੍ਰੀ ਬਾਬਾ ਬਕਾਲਾ ਸਾਹਿਬ ਤੋਂ, ਉਹ ਕਿਰਪਾ ਕਰਤਾ ਰਾਹੀਂ ਸੰਗਤਾਂ ਦੇ ਰੂਬਰੂ ਹੋਣਗੇ ਜੀ। ਵਾਹਿਗੁਰੂ ਬੈਠੇ ਰਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਤੇਰੀਆਂ ਰਹਿਮਤਾਂ ਸਦਾ ਖੁੱਲਾ। ਕੋਈ ਦਰ ਤੇਰੇ ਚੱਲ ਕੇ ਆਏ ਕਸੇ, ਤੇਰੀਆਂ ਰਹਿਮਤਾਂ
ਉਹਨਾਂ ਦੇ ਸਾਲਾਨਾ ਜੋੜ ਮੇਲੇ ਦੀ ਖੁਸ਼ੀ ਦੇ ਵਿੱਚ ਆਪ ਜੀ ਗੁਰਮਤਿ ਸਮਾਗਮ ਦੀਆਂ ਹਾਜ਼ਰੀਆਂ ਭਰ ਰਹੇ ਹੋ। ਆਓ ਇੱਕ ਉਹਨਾਂ ਦਾ ਸਮਾਂ ਗੁਰਮਤਿ ਵੱਲੋਂ ਮਿਲਿਆ ਧੰਨਵਾਦ ਸਕੱਤਰ ਸਾਹਿਬ ਜੀ ਦਾ, ਸਾਰੀ ਪ੍ਰਬੰਧਕ ਕਮੇਟੀ ਦਾ, ਕਿਉਂਕਿ ਬੜੀ ਦੂਰ ਤੋਂ ਚੱਲ ਕੇ ਇੱਕ ਕਵਿਤਾ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ ਹੈ, ਕਿਉਂਕਿ ਜਿਹੜਾ ਜਿਹੜਾ ਦਾਤਾ ਤੇਰੇ ਦਰ ਚੰਦ ਆਵੇ ਜੀ, ਰੱਖ ਕੇ।
ਆਵੇ ਜੀ,